Welcome to my channel AUTHOR IQBAL TRAVEL EXPLORER ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸਗੰਜ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਾਂਗੇ। ਸਤਲੁਜ ਨਦੀ ਦੇ ਉੱਤੇ ਬਣਿਆ ਇਹ ਪੁਲ, ਜਦੋਂ ਅਸੀਂ ਕਲਮਾਂ ਵਾਲੇ ਮੋੜ ਤੋਂ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਮੁੜ ਜਾਂਦੇ ਹਾਂ ਤੇ ਇਸ ਪੁਲ ਤੋਂ ਲੰਘ ਕੇ ਅੱਗੇ ਸ੍ਰੀ ਅਨੰਦਪੁਰ ਸਾਹਿਬ ਆਉਂਦਾ ਆ ਤੇ ਬਹੁਤ ਰਮਣੀਕ ਸਥਾਨ ਇਹ, ਸੋਹਣਾ ਲੱਗਦਾ ਆਲਾ ਦੁਆਲਾ ਇਹਦਾ। ਅਨੰਦਪੁਰ ਸਾਹਿਬ ਦੇ ਵਿੱਚ 350 ਸਾਲਾ ਜੋ ਸ਼ਤਾਬਦੀ ਸਮਾਰੋਹ ਚੱਲ ਰਹੇ ਸੀ, ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਇੱਥੇ ਪਹੁੰਚੇ ਹਾਂ। ਕਾਫੀ ਤਿਆਰੀਆਂ ਜੋ ਕੀਤੀਆਂ ਹੋਈਆਂ ਸੀ ਸਰਕਾਰੀ ਤੌਰ 'ਤੇ ਵੀ, SGPC ਵੱਲੋਂ ਵੀ ਅਤੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਵੀ, ਥਾਂ ਥਾਂ ਸਵਾਗਤ ਦੇ ਬੋਰਡ ਲੱਗੇ ਹੋਏ ਆ। ਸਾਹਮਣੇ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਤੁਸੀਂ ਕਰ ਸਕਦੇ ਹੋ, ਪਰ ਇੰਨਾ ਰੱਛ ਦਿਖਾਈ ਨਹੀਂ ਦੇ ਰਿਹਾ, ਇੰਨੀ ਸੰਗਤ ਨਹੀਂ ਹੈ। ਬੇਸ਼ੱਕ ਕੱਲ੍ਹ ਸਮਾਪਤੀ ਹੋਈ ਆ ਤੇ ਅੱਜ ਮਹੱਲਾ ਨਿਕਲਣਾ ਸੀ, ਪਰ ਫਿਰ ਵੀ ਬਹੁਤ ਘੱਟ ਆ ਸੰਗਤ ਜਿਹੜੀ ਇਸ ਵੇਲੇ। ਹੋਲੇ ਮਹੱਲੇ ਨੂੰ ਬਹੁਤ ਜ਼ਿਆਦਾ ਸੰਗਤ ਹੁੰਦੀ ਆ। ਮਹੱਲੇ ਵਾਲੇ ਦਿਨ ਤਾਂ ਇੱਥੇ ਕਾਫੀ ਜ਼ਿਆਦਾ ਭੀੜ ਹੁੰਦੀ ਆ, ਪਰ ਇੱਥੇ ਅੱਜ ਬਹੁਤੀ ਸੰਗਤ ਨਹੀਂ ਦਿਖਾਈ ਦੇ ਰਹੀ। ਸਾਰੇ ਰੋਡ ਖਾਲੀ ਖਾਲੀ ਪ੍ਰਤੀਤ ਹੋ ਰਹੇ ਆ ਤੇ ਬਾਜ਼ਾਰ ਵੀ ਮੇਲੇ ਤੇ, ਹੋਲੇ ਮਹੱਲੇ ਤੇ ਇੱਥੇ ਲੰਘਣ ਨੂੰ ਬਹੁਤ ਮੁਸ਼ਕਲ ਆਉਂਦੀ ਆ, ਪਰ ਹੁਣ ਜਿਹੜਾ ਇੱਥੇ ਕਾਫੀ ਘੱਟ ਆ। ਤੇ ਇੱਧਰੋਂ ਮਹੱਲੇ ਦੀ ਤਿਆਰੀ ਹੋ ਰਹੀ ਆ ਸਿੰਘਾਂ ਵੱਲੋਂ। ਇਹ ਅਸੀਂ ਬੁੱਢਾ ਦਲ ਜੋ 96 ਕਰੋੜੀ ਆ ਇਹਨਾਂ ਦਾ ਅਸਥਾਨ ਆ, ਉਹਦੇ ਸਾਹਮਣੇ ਬਿਲਕੁਲ ਇੱਥੇ ਦਸਮ ਪਾਤਸ਼ਾਹ ਤੇ ਚਾਰ ਸਾਹਿਬਜ਼ਾਦਿਆਂ ਦੀ ਇਹ ਪੇਂਟਿੰਗ ਲੱਗੀ ਹੋਈ ਆ ਤੇ ਘੋੜਿਆਂ ਦੇ ਉੱਤੇ ਸਿੰਘ ਬਿਲਕੁਲ ਤਿਆਰ ਆ ਮਹੱਲੇ ਜਾਣ ਦੇ ਲਈ।
ਖਾਲਸੇ ਦੇ ਜਾਹੋ ਜਲਾਲ ਦਾ ਪ੍ਰਤੀਕ ਇਹ ਮਹੱਲਾ ਹਰ ਇੱਕ ਜੋੜ ਮੇਲੇ ਤੋਂ ਬਾਅਦ ਨਿਹੰਗ ਸਿੰਘਾਂ ਵੱਲੋਂ ਖੇਡਿਆ ਜਾਂਦਾ ਆ। ਘੋੜ ਦੌੜ ਹੁੰਦੀ ਆ, ਸ਼ਸਤਰ ਵਿੱਦਿਆ ਹੁੰਦੀ ਆ। ਇੱਧਰੋਂ ਅਸੀਂ ਜੋ ਖੰਡਾ ਲੱਗਾ ਹੋਇਆ, ਬਹੁਤ ਸੁਹਾਵਣਾ ਦ੍ਰਿਸ਼ ਜਿਹੜਾ ਇਸ ਵੇਲੇ ਪ੍ਰਤੀਤ ਹੋ ਰਿਹਾ। ਇਹਦੇ ਵਿੱਚ ਬੱਚੇ ਖੇਡ ਰਹੇ ਆ, ਪਾਰਕ ਬਣਿਆ ਹੋਇਆ, ਦੂਰ ਦੂਰ ਤੱਕ ਫੁਆਰੇ ਚੱਲ ਰਹੇ ਆ, ਕਾਫੀ ਦਰਖਤ, ਘਾਹ, ਸਭ ਕੁਝ ਹਰਿਆਵਲ ਇੱਥੇ ਦਿਖਾਈ ਦੇ ਰਿਹਾ। ਤੇ ਇੱਥੋਂ ਜਿਹੜਾ ਅੱਗੇ ਰੋਡ ਗੁਰਦੁਆਰਾ ਕੇਸਗੜ੍ਹ ਸਾਹਿਬ ਤੋਂ ਬਾਅਦ ਸੀਸਗੰਜ ਸਾਹਿਬ ਵੱਲ ਜਾਂਦਾ। ਇੱਥੇ ਅਸੀਂ ਪਹੁੰਚੇ ਹਾਂ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ, ਜੋ ਧੰਨ ਗੁਰੂ ਤੇਗ ਬਹਾਦਰ ਜੀ ਦਾ ਇਹ ਅਸਥਾਨ ਹੈ। ਇੱਥੇ ਗੁਰੂ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ ਤੇ ਸ਼ਤਾਬਦੀ ਸਮਾਰੋਹ ਕਰਕੇ ਇੱਥੇ ਅਜੇ ਤੱਕ ਜੋ ਸਮਾਗਮ ਚੱਲ ਰਹੇ ਆ। ਅੰਦਰ ਦੇਖੋ ਕਿੰਨਾ ਸਜਾਵਟ ਕੀਤੀ ਹੋਈ ਆ, ਕਿੰਨੀ ਤਿਆਰੀ ਕੀਤੀ ਹੋਈ ਆ। ਸਾਰਾ ਪ੍ਰੋਗਰਾਮ ਜੋ SGPC ਵੱਲੋਂ ਇੱਥੇ ਕੱਲ੍ਹ ਦੀਵਾਨ ਦੀ ਸਮਾਪਤੀ ਹੋਈ ਤੇ ਅਜੇ ਤੱਕ ਵੀ ਜਿਹੜਾ ਇਹ 29 ਤਰੀਕ ਤੱਕ ਇਸੇ ਤਰ੍ਹਾਂ ਦੀਵਾਨ ਚੱਲਣਾ ਇੱਥੇ। 29 ਤਰੀਕ ਜਿਸ ਦਿਨ ਗੁਰੂ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀ। ਆਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਸੀਸਗੰਜ ਸਾਹਿਬ। ਤੇ ਤੁਸੀਂ ਦਰਸ਼ਨ ਦੀਦਾਰੇ ਕਰ ਰਹੇ ਆ ਅੰਦਰੋਂ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ। ਗੁਰੂ ਤੇਗ ਬਹਾਦਰ ਸਾਹਿਬ ਸਿਮਰਿਏ ਘਰ ਨੌ ਨਿਧ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਸਾਹਮਣੇ ਦੀਵਾਨ ਜੋ ਚੱਲ ਰਿਹਾ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ।
ਗੁਰਦੁਆਰਾ ਸੀਸ ਗੰਜ ਸਾਹਿਬ ਸਾਰਾ ਆਲੇ ਦੁਆਲਿਓਂ ਸਜਾਇਆ ਹੋਇਆ, ਕਵਰ ਕੀਤਾ ਹੋਇਆ। ਥੋੜ੍ਹੀ ਜਿਹੀ ਜਗ੍ਹਾ ਆ ਜਿੱਥੋਂ ਅਸੀਂ ਵੀਡੀਓ ਸ਼ੂਟ ਕੀਤੀ ਹੈ ਇਹਦੀ, ਤੇ ਸਾਹਮਣੇ ਸਕਰੀਨਸ ਲੱਗੀਆਂ ਹੋਈਆਂ ਜਿੱਥੇ ਚੱਲ ਰਹੇ ਕੀਰਤਨ ਦਾ ਜੋ ਦ੍ਰਿਸ਼ ਸਾਹਮਣੇ ਦਿਖਾਈ ਦੇ ਰਿਹਾ। ਸਾਰੀ ਵਿਛਾਈ ਕੀਤੀ ਹੋਈ ਹੈ, ਸੰਗਤ ਸਾਰੀ ਇੱਥੇ ਜਿੱਥੇ ਮਰਜ਼ੀ ਬੈਠ ਸਕਦੀ ਆ। ਖਾਲਸੇ ਦੀ ਜਨਮ ਭੂਮੀ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਇਸ ਵੇਲੇ ਤੇ ਅਨੰਦਪੁਰ ਸਾਹਿਬ 350 ਸ਼ਤਾਬਦੀ ਸਮਾਰੋਹ ਦੇ ਵਿੱਚ ਦਰਸ਼ਨ ਦੀਦਾਰੇ ਨਤਮਸਤਕ ਹੋਣ ਦੇ ਲਈ ਆਏ ਸੀ। ਰਸ਼ ਬਹੁਤਾ ਨਹੀਂ ਸੀਗਾ, ਕਾਫੀ ਜਿੱਦਾਂ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਜਦੋਂ ਹੁੰਦੀ ਆ ਹੋਲੇ ਮਹੱਲੇ ਤੇ, ਉਦੋਂ ਬਹੁਤ ਜ਼ਿਆਦਾ ਰਸ਼ ਹੁੰਦਾ, ਪਰ ਹੁਣ ਨਹੀਂ ਸੀ ਇੰਨਾ। ਵੈਸੇ ਵੀ ਕੱਲ੍ਹ ਸਮਾਪਤੀ ਹੋ ਗਈ ਸੀ, ਉਹ ਤੋਂ ਬਾਅਦ ਜਿਹੜਾ ਅਸੀਂ ਇੱਥੇ ਦਰਸ਼ਨ ਦੀਦਾਰੇ ਕੀਤੇ ਆ। ਅੱਜ ਮਹੱਲਾ ਸੀ ਨਿਹੰਗ ਸਿੰਘਾਂ ਦਾ, ਜਿਹਦੇ ਵਿੱਚ ਘੋੜਸਵਾਰ ਜਿਹੜੇ ਆ ਸਿੰਘ ਉਹ ਚਰਨ ਗੰਗਾ ਸਟੇਡੀਅਮ ਵੱਲ ਨੂੰ ਜਾ ਰਹੇ ਸੀ। ਸੋ ਇੱਥੇ ਸੋ ਇਹ ਸੀ ਜੀ ਸ਼ਤਾਬਦੀ ਸਮਾਰੋਹ ਸ੍ਰੀ ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਤੋਂ ਬਲੌਗ। ਇੱਥੇ ਅਸੀਂ ਦਰਸ਼ਨ ਕੀਤੇ ਗੁਰੂ ਤੇਗ ਬਹਾਦਰ ਜੀ ਦੇ ਸੀਸਗੰਜ ਸਾਹਿਬ ਦੇ ਤੇ ਸ੍ਰੀ ਕੇਸਗੜ੍ਹ ਸਾਹਿਬ ਬਾਹਰੋਂ ਦਰਸ਼ਨ ਕੀਤੇ। ਸੋ ਇੱਥੇ ਇਸ ਬਲੌਗ ਦੀ ਸਮਾਪਤੀ, ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ।